ਮੋਦੀ ਜੀ ਪੇਸ਼ ਕਰਤਾ ਔਰ ਬੇਨਤੀ ਕਰਦੇ ਹਾਂ ਸਾਹਿਬ ਨੂੰ ਕਿ ਵਿਸ਼ਵਾਸ ਮਤਾ ਪ੍ਰਸਤਾਵ ਕੀਤਾ ਜਾਵੇ ਔਰ ਪ੍ਰਧਾਨ ਨੂੰ ਉਹਦੇ ਹਦੋਂ ਤੋਂ ਲਾਇਆ ਜਾਵੇ ਤਾਂ ਕਿ ਜਿਹੜੇ ਸ਼ਹਿਰ ਦੇ ਵਿਕਾਸ ਦੇ ਕੰਮ ਨੇ ਉਸ ਚਾਰੂ ਢੰਗ ਨਾਲ ਹੋ ਸਕ। ਸ਼ਹਿਰ ਦੇ ਵਿਕਾਸ ਕਾਰਜਾਂ ਨੂੰ ਦੇਖਦੇ ਹੋਏ ਸਾਡੇ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਨੇ ਐਫਸੀ ਗੁਪਤਾ ਜੀ ਉਹ ਪਿਛਲੇ ਕਾਫੀ ਸਮੇਂ ਤੋਂ ਨਗਰ ਕੌਂਸਲ ਤੋਂ ਕੋਈ ਤਸਵੀਰ ਨਹੀਂ ਲੈ ਰਹੇ ਔਰ ਜਿਹੜੇ ਵਿਕਾਸ ਦੇ ਕਾਰਜ ਨੇ ਸਾਰੇ ਅਧੂਰੇ ਪਏ। ਉਸ ਨੂੰ ਦੇਖਦੇ ਹੋਏ ਸਾਰੇ ਐਫਸੀ ਸਾਹਿਬਾਨ ਨੇ ਮਿਲ ਕੇ ਮਤਾ ਪਾਸ ਕੀਤਾ ਔਰ ਇਹ 14 एमसी मौजूद है इत्ते साइन कर चुके हैं और खड़े हैं और जिड़े बाकी ने वो भी जल्द ਸਾਡੇ ਨਾਲ ਜੁਆਇਨ ਕਰ ਜਾਣਗੇ साइन सारे कर चुके हैं सो मैं इयो साहब ਨੂੰ ਇਹ ਮਤਾ ਪੇਸ਼ ਕਰਦਾ ਤਾਂ ਕਿ ਜਿਹੜਾ ਜਲਦ ਤੋਂ ਜਲਦ ਜਿਹੜਾ ਪ੍ਰਧਾਨ ਨੂੰ ਉਸ ਦੇ ਅਹੁਦੇ ਤੋਂ ਲਾਇਆ ਜਾ ਸਕੇ ਨਗਰ ਕੌਂਸਲ ਸ hẳn ਮੋਜੀ ਪੇਸ਼ ਕਰਦਾ ਔਰ ਬੇਨਤੀ ਕਰਦੇ ਹਾਂ ਸਾਹਿਬ ਨੂੰ ਕਿ ਵਿਸ਼ਵਾਸ ਮਤਾ ਪ੍ਰਸਤਾਵ ਪੇਸ਼ ਕੀਤਾ ਜਾਵੇ ਔਰ ਪ੍ਰਧਾਨ ਨੂੰ ਉਸ ਦੇ ਅਹੁਦੇ ਤੋਂ ਲਾਇਆ ਜਾਵੇ ਤਾਂ ਕਿ ਜਿਹੜੇ ਸ਼ਹਿਰ ਦੇ ਵਿਕਾਸ ਦੇ ਕੰਮ ਨੇ ਉਸ ਸਟਾਟੂਟਾਂ ਨਾਲ ਹੋ ਰਿਹਾ ਸਰ ਸ਼ਹਿਰ ਦੇ ਵਿਕਾਸ ਕਾਰਜਾਂ ਨੂੰ ਦੇਖਦੇ ਹੋਏ ਸਾਡੇ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਨੇ ਐਫਸੀ ਗੁਪਤਾ ਜੀ ਉਹ ਪਿਛਲੇ ਕਾਫੀ ਸਮੇਂ ਤੋਂ ਨਗਰ ਕੌਂਸਲ ਨੂੰ ਕੋਈ ਤਰਸ ਨਹੀਂ ਲੈ ਰਹੇ ਔਰ ਜਿਹੜੇ ਵਿਕਾਸ ਦੇ ਕਾਰਜ ਨੇ ਸਾਰੇ ਅਧੂਰੇ ਪਏ ਉਸ ਨੂੰ ਦੇਖਦੇ ਹੋਏ ਸਾਰੇ ਐਫਸੀ ਸਾਹਿਬਾਨ ਨੇ ਮਿਲ ਕੇ ਮਤਾ ਪਾਸ ਕੀਤਾ ਔਰ ਇਹ 14 ਐਮਸੀ ਮੌਜੂਦਾ ਇੱਥੇ ਸਾਈਨ ਕਰ ਚੁੱਕੇ ਹਨ ਔਰ ਖੜੇ ਨੇ ਔਰ ਜਿਹੜੇ ਬਾਕੀ ਨੇ ਉਹ ਵੀ ਜਲਦ ਸਾਡੇ ਨਾਲ ਜੁਆਇਨ ਕਰ ਜਾਣਗੇ ਸਾਈਨ ਸਾਰੇ ਕਰ ਚੁੱਕੇ ਨੇ ਸੋ ਮੈਂ ਇਹੋ ਸਾਹਿਬ ਨੂੰ ਇਹ ਮਤਾ ਪੇਸ਼ ਕਰਦਾ ਤਾਂ ਕਿ ਜਿਹੜਾ ਜਲਦ ਤੋਂ ਜਲਦ ਜਿਹੜਾ ਪ੍ਰਧਾਨ ਨੂੰ ਉਸਦੇ ਉਹਦੇ ਤੋਂ ਲਾਇਆ ਜਾ ਸਕੇ ਨਾਗਰ ਕਾਉਂਸਲ ਸਹਿਮਾਣਾ ਫਿਰ ਮੈਂ ਇਹ ਪੇਸ਼ ਕਰਦਾ ਔਰ ਬੇਨਤੀ ਕਰਦੇ ਹਾਂ ਸਾਹਿਬ ਨੂੰ ਕਿ ਵਿਸ਼ਵਾਸ ਮਤਾ ਪ੍ਰਸਤਾਵ ਪੇਸ਼ ਕੀਤਾ ਜਾਵੇ ਔਰ ਪ੍ਰਧਾਨ ਨੂੰ ਉਸਦੇ ਉਹਦੇ ਤੋਂ ਲਾਇਆ ਜਾਵੇ ਤਾਂ ਕਿ ਜਿਹੜੇ ਸ਼ਹਿਰ ਦੇ ਵਿਕਾਸ ਦੇ ਕੰਮ ਨੇ ਉਸ ਚਾਰੂ ਢੰਗ ਨਾਲ ਹੋ ਸਕ ਸ਼ਹਿਰ ਦੇ ਵਿਕਾਸ ਕਾਰਜਾਂ ਨੂੰ ਦੇਖਦੇ ਹੋਏ ਸਾਡੇ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਨੇ ਐਫਸੀ ਗੁਪਤਾ ਜੀ ਉਹ ਪਿਛਲੇ ਕਾਫੀ ਸਮੇਂ ਤੋਂ ਨਗਰ ਕੌਂਸਲ ਤੋਂ ਕੋਈ ਦਰਸ ਨਹੀਂ ਲੈ ਰਹੇ ਔਰ ਜਿਹੜੇ ਵਿਕਾਸ ਦੇ ਕਾਰਜ ਨੇ ਸਾਰੇ ਅਧੂਰੇ ਪਏ ਨੇ ਉਹਨੂੰ ਦੇਖਦੇ ਹੋਏ ਸਾਰੇ ਐਫਸੀ ਸਹਿਬਾਨ ਨੇ ਮਿਲ ਕੇ ਮਤਾ ਪਾਸ ਕੀਤਾ ਔਰ ਇਹ 14 ਐਫਸੀ ਮੌਜੂਦਾ ਇੱਥੇ ਸਾਈਨ ਕਰ ਚੁੱਕੇ ਨੇ ਔਰ ਖੜੇ ਨੇ ਔਰ ਜਿਹੜੇ ਬਾਕੀ ਨੇ ਉਹ ਵੀ ਜਲਦੀ ਸਾਡੇ ਨਾਲ ਜੁਆਇਨ ਕਰ ਜਾਣਗੇ ਸਾਈਨ ਸਾਰੇ ਕਰ ਚੁੱਕੇ ਨੇ ਸੋ ਮੈਂ ਇਹੋ ਸਾਹ ਨੂੰ ਇਹ ਮਤਾ ਪੇਸ਼ ਕਰਦਾ ਤਾਂ ਕਿ ਜਿਹੜਾ ਜਲਦ ਤੋਂ ਜਲਦ ਜਿਹੜਾ ਪ੍ਰਧਾਨ ਨੂੰ ਉਸ ਦੇ ਉਹਦੇ ਤੋਂ ਲਾਇਆ ਜਾ ਸਕੇ ਨਗਰ ਕੌਂਸਲ ਸਦਸਮਣ ਫਾਰਮੋਸੀ ਪੇਸ਼ ਕਰਤਾ ਔਰ ਬੇਨਤੀ ਕਰਦੇ ਆਂ ਸਾਬ ਨੂੰ ਕਿ ਵਿਸ਼ਵਾਸ ਮਤਾ ਪ੍ਰਸਤਾਵ ਪੇਸ਼ ਕੀਤਾ ਜਾਵੇ ਔਰ ਪ੍ਰਧਾਨ ਨੂੰ ਉਹਦੇ ਹਦੋਂ ਤੋਂ ਲਾਇਆ ਜਾਵੇ ਤਾਂ ਕਿ ਜਿਹੜੇ ਸ਼ਹਿਰ ਦੇ ਵਿਕਾਸ ਦੇ ਕੰਮ ਨੇ ਉਸ ਚਾਰੂ ਢੰਗ ਨਾਲ ਹੋ ਸਕ ਸ਼ਹਿਰ ਦੇ ਵਿਕਾਸ ਕਾਰਜਾਂ ਨੂੰ ਦੇਖਦੇ ਹੋਏ ਸਾਡੇ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਨੇ ਐਫਸੀ ਗੁਪਤਾ ਜੀ ਉਹ ਪਿਛਲੇ ਕਾਫੀ ਸਮੇਂ ਤੋਂ ਨਗਰ ਕੌਂਸਲ ਚ ਕੋਈ ਦਸ ਨਹੀਂ ਲੈ ਰਹੇ ਇੱਛਾ ਦੇ ਵਿਕਾਸ ਦੇ ਕਾਰਜ ਨੇ ਸਾਰੇ ਅਧੂਰੇ ਪਏ ਉਸ ਨੂੰ ਦੇਖਦੇ ਹੋਏ ਸਾਰੇ ਐਫਸੀ ਸਾਹਿਬਾਨ ਨੇ ਮਿਲ ਕੇ ਮਤਾ ਪਾਸ ਕੀਤਾ ਔਰ ਇਹ 14 MC ਮੌਜੂਦਾ ਇੱਥੇ ਸਾਈਨ ਕਰ ਚੁੱਕੇ ਨੇ ਔਰ ਖੜੇ ਨੇ ਔਰ ਜਿਹੜੇ ਬਾਕੀ ਨੇ ਉਹ ਵੀ ਜਲਦੀ ਸਾਡੇ ਨਾਲ ਜੁਆਇਨ ਕਰ ਜਾਣਗੇ ਸਾਈਨ ਸਾਰੇ ਕਰ ਚੁੱਕੇ ਨੇ ਸੋ ਮੈਂ ਇਹੋ ਸਾਹ ਨੂੰ ਇਹ ਮਤਾ ਪੇਸ਼ ਕਰਦਾ ਤਾਂ ਕਿ ਜਿਹੜਾ ਜਲਦ ਤੋਂ ਜਲਦ ਜਿਹੜਾ ਪ੍ਰਧਾਨ ਨੂੰ ਉਹਦੇ ਤੋਂ ਲਾਇਆ ਜਾ ਸਕੇ ਨਾਗਰ ਕਾਉਂਸਲ ਸੰਮਾਨ